ਹਾਂਜੀ ਪੰਜਾਬੀਓ, ਆ ਜਿਹੜਾ ਭਈਆਂ ਵਾਲਾ ਮਸਲਾ ਨਾ, ਇਹ ਬਹੁਤ ਵੱਡਾ ਤੇ ਗੰਭੀਰ ਆ। ਇਹਦੇ ਤੇ ਅੱਜ ਵਿਚਾਰ ਚਰਚਾ ਕਰਨ ਦੀ ਲੋੜ ਆ। ਲੀਡਰ ਤਾਂ ਮੋਰੀ ਨਿਕਲ ਜਾਂਦੇ ਆ, ਕਿਉਂਕਿ ਇਹਨਾਂ ਨੇ ਲੈਣੀਆਂ ਵੋਟਾਂ। ਇਹ ਕੋਈ ਵਿਧਾਨ ਸਭਾ 'ਚ ਮਤਾ ਨਹੀਂ ਲੈ ਕੇ ਆਉਂਦੇ, ਜਿਹੜੀ ਮਰਜ਼ੀ ਸਰਕਾਰ ਆ ਜੇ। ਇਹ ਤਾਂ ਇਹਨਾਂ ਨੂੰ ਪਲਾਟ ਕੱਟ ਕੇ ਵੀ ਦਿੰਦੇ ਆ, ਇਹਨਾਂ ਨੂੰ ਘਰਾਂ 'ਚ ਵੀ ਰੱਖਦੇ ਆ, ਇਹਨਾਂ ਦਾ ਸਾਰਾ ਪ੍ਰਬੰਧ ਕਰਦੇ ਆ ਰਹਿਣ ਸਹਿਣ ਦਾ, ਵੋਟਾਂ ਵੀ ਬਣਾ ਕੇ ਦਿੰਦੇ ਆ। ਇਹਨਾਂ ਨਾਲ ਥੱਲੜੇ ਪੱਧਰ ਤੇ ਐਮਸੀ, ਸਰਪੰਚ ਤੋਂ ਲੈ ਕੇ ਸਾਰਿਆਂ ਤੇ ਦਬਾਅ ਪਾ ਕੇ ਭਈਆਂ ਦੀਆਂ ਵੋਟਾਂ ਲੀਡਰ ਕਹਿ ਕੇ ਬਣਾਉਂਦੇ ਆ, ਤਾਂ ਕਿ ਸਾਡੀ ਵੋਟ ਵੱਧ ਜੇ। ਤੇ ਇਹ ਗਰੀਬੀ ਚੋਂ ਆਏ ਹੁੰਦੇ ਆ ਵੀ ਇਹਨਾਂ ਦੀ ਆਪਾਂ ਵੱਧ ਤੋਂ ਵੱਧ ਵੋਟ ਖਰੀਦ ਲਾਂਗੇ, ਕਿਉਂਕਿ ਇਹਨਾਂ ਦਾ ਕੋਈ ਪਤਾ ਨਹੀਂ ਪਿੱਛੇ ਇਹ ਕਤਲ ਕਰਕੇ ਆਉਂਦੇ ਆ, ਕੀ ਕਰਕੇ ਆਉਂਦੇ ਆ, ਪਰ ਫੇਰ ਵੀ ਲੀਡਰ ਇਹਨਾਂ ਦੀਆਂ ਵੋਟਾਂ ਬਣਾਉਂਦੇ ਆ। ਹੁਣ ਬਾਈ ਜੀ, ਅਗਲੀ ਗੱਲ ਕਰਨ ਦੀ ਲੋੜ ਆ। ਪੰਜਾਬ ਦੇ ਬਾਰਾਂ ਹਜ਼ਾਰ ਅੱਠ ਸੌ ਪਿੰਡ ਆ, ਸਾਰੇ ਪਿੰਡਾਂ ਨੂੰ ਬੇਨਤੀ ਕਰਦਾ, ਸਾਰੇ ਪਿੰਡਾਂ ਦੇ ਸਰਪੰਚਾਂ ਨੂੰ, ਸ਼ਹਿਰਾਂ ਵਾਲਿਆਂ ਨੂੰ ਵੀ ਬੇਨਤੀ ਕਰਦਾ, ਇਹ ਮਸਲੇ ਨੂੰ ਹਿੰਦੂ ਸਿੱਖ ਨਾ ਬਣਾਇਆ ਜਾਵੇ। ਇਹ ਮਸਲੇ ਤੇ ਸਾਰੇ ਭਰਾਵਾਂ ਨੂੰ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਹੁਸ਼ਿਆਰਪੁਰ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਵਿੱਚ ਪੱਚੀ ਪਿੰਡਾਂ ਦੀ ਪੰਚਾਇਤਾਂ ਨੇ ਮਤਾ ਪਾਇਆ, ਜਿਹਦੇ ਚੋਂ ਅੱਧੇ ਹਿੰਦੂ ਸਰਪੰਚ ਸੀਗੇ, ਕਿਉਂਕਿ ਇਹ ਮਸਲਾ ਗੰਭੀਰ ਬਣ ਚੁੱਕਿਆ। ਇੱਥੇ ਸਾਰਿਆਂ ਦੇ ਬੱਚਿਆਂ ਨੂੰ ਖਤਰਾ। ਇਹ ਪਿੱਛੇ ਵੀ ਜ਼ੁਲਮ ਕਰਕੇ ਆਉਂਦੇ ਆ, ਇੱਥੇ ਵੀ ਆਉਂਦੇ ਆ, ਉੱਥੋਂ ਕਤਲ ਕਰਕੇ ਇੱਧਰ ਆ ਜਾਂਦੇ, ਇੱਥੋਂ ਕਤਲ ਕਰਕੇ ਉੱਧਰ ਵਗ ਜਾਂਦੇ ਆ। ਕੋਈ ਇਹਨਾਂ ਦੀ ਆਇਡੈਂਟੀਟੀ ਨਹੀਂ ਆਪਣੇ ਕੋਲ, ਕੋਈ ਪਤਾ ਨਹੀਂ ਕੌਣ ਕਿੱਥੋਂ ਆਇਆ। ਜਿਹੜੇ ਇੱਧਰਲੇ ਪੰਜਾਬੀ ਭਈਏ ਬੋਲਦੇ ਆ, ਉਹਨਾਂ ਨੂੰ ਵੀ ਪੰਜਾਬੀ ਇਹ ਸਮਝਦੇ ਆ, ਜਿਹੜੇ ਇੱਥੋਂ ਦੇ ਭਈਏ ਪੰਜਾਬੀ ਬੋਲਦੇ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਤੁਸੀਂ ਕਿਤੇ ਸਾਡੂ ਨੂੰ ਸੱਦ ਲਿਆ, ਕਿਤੇ ਸਾਲੇ ਨੂੰ ਸੱਦ ਲਿਆ, ਕਿਤੇ ਪ੍ਰਾਹੁਣੇ ਨੂੰ ਸੱਦ ਲਿਆ, ਆਪਦੇ ਰਿਸ਼ਤੇਦਾਰਾਂ ਨੂੰ ਇੱਥੇ ਸੱਦਦੇ ਹੋ ਵੀ ਪੰਜਾਬ 'ਚ ਕੰਮ ਬਹੁਤ ਆ, ਪਰ ਪੰਜਾਬ ਬਾਰੇ ਤੁਸੀਂ ਦੱਸਦੇ ਨਹੀਂ ਵੀ ਇਹਦਾ ਕਲਚਰ ਕਿਵੇਂ ਆ, ਇੱਥੇ ਰਹਿਣਾ ਸਹਿਣਾ ਕਿਵੇਂ ਆ, ਇੱਥੇ ਕਿਵੇਂ ਆ, ਕੀ ਕਰਨਾਗਾ, ਕਿਵੇਂ ਕਿਵੇਂ ਇੱਥੇ ਪਾਨ ਨਹੀਂ ਖਾਣੀ ਜਾਂ ਇੱਥੇ ਸਿਗਰਟਾਂ ਨਹੀਂ ਪੀਣੀਆਂ, ਇੱਥੇ ਗੁਰੂ ਘਰ ਦਾ ਕੀ ਸਿਸਟਮ ਆ, ਇਹ ਕਿਤੇ ਤੁਸੀਂ ਦੱਸਿਆ? ਨਹੀਂ ਦੱਸਿਆ। ਇਹ ਆਉਂਦੇ ਆ, ਉਧਰੋਂ ਕਤਲ ਕਰਕੇ ਇੱਧਰ ਕਰ ਦਿੰਦੇ ਆ। ਇਸ ਲਈ ਮੈਂ ਬੇਨਤੀ ਕਰਨੀ ਚਾਹੁੰਦਾ ਵੱਡੇ ਪੱਧਰ ਦੇ ਸਰਕਾਰ ਨੂੰ ਵੀ ਇੱਕ ਮਤਾ ਲਿਆਂਦਾ ਜਾਵੇ ਵਿਧਾਨ ਸਭਾ 'ਚ, ਕਿਸੇ ਨੂੰ ਜ਼ਮੀਨ ਖਰੀਦਣ ਦਾ ਹੱਕ ਨਾ ਹੋਵੇ, ਕਿਸੇ ਨੂੰ ਸਿੰਮ ਲੈਣ ਦਾ ਹੱਕ ਨਾ ਹੋਵੇ, ਕਿਸੇ ਨੂੰ ਕੁਛ ਵੀ ਬਾਹਰਲੇ ਸੂਬੇ ਤੋਂ ਨਾ ਕੋਈ ਨੌਕਰੀ ਲੈਣ ਦਾ ਹੱਕ ਮਿਲੇ, ਕਿਉਂਕਿ ਜਦੋਂ ਸਾਰੇ ਸੂਬਿਆਂ ਨੇ ਰੋਕ ਲਾਤੀ ਤੇ ਆਪਣਾ ਆਪਣਾ ਪੰਜਾਬ ਫਿਰ ਖਾਲਾ ਜੀ ਦਾ ਬਾੜਾ ਗਾ। ਕੀ ਹੈ ਇੱਥੇ ਵੀ ਆਉਣ ਕੋਈ ਮਰਜ਼ੀ, ਇਹ ਬਾੜੇ 'ਚ ਭੇਡਾਂ ਛੱਡ ਦੇ, ਚਾਰ ਕੇ ਮੁੜ ਜੇ, ਕੋਈ ਪੁੱਛੇ ਨਾ। ਇਹ ਕਮਾਲ ਹੋਈ ਪਈ ਹੈ, ਇਹ ਕੋਈ ਸਾਂਭਲਾਟ ਆ? ਇੱਥੇ ਆਪਾਂ ਨੂੰ ਮਤਾ ਪਾਉਣ ਦੀ ਲੋੜ ਆ ਵੱਡੇ ਪੱਧਰ ਤੇ। ਪੰਜਾਬੀਓ, ਹੰਬਲਾ ਮਾਰੋ। ਉਹ ਮੁੰਡੇ ਦੀ ਫੋਟੋ ਦੇਖ ਕੇ ਤੁਹਾਡੇ ਅੰਦਰੋਂ ਦਿਲ 'ਚ ਇੱਕ ਚੀਸ ਨਿਕਲੂ। ਉਹਦੇ ਗਲਤ ਪਾਰਟ 'ਚ ਇਹਨਾਂ ਨੇ ਰਾੜ ਧੱਕਿਆ, ਉਹਦੇ ਨਾਲ ਬਲਾਤਕਾਰ ਕਰਿਆ, ਫੇਰ ਉਹ ਮੁੰਡੇ ਨੂੰ ਮਾਰਤਾ। ਬਹੁਤ ਭੈੜੀ ਹੋਈ ਇਹ ਅੱਗ। ਜੇ ਹੁਸ਼ਿਆਰਪੁਰ ਆ ਨਾ, ਕੱਲੇ ਕੱਲੇ ਘਰੇ ਆਊਗੀ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਬਾਰਾਂ ਹਜ਼ਾਰ ਅੱਠ ਸੌ ਪਿੰਡ ਆ, ਕੱਲੀ ਕੱਲੀ ਪੰਚਾਇਤ, ਸ਼ਹਿਰਾਂ ਦੇ ਐਮਸੀ, ਸਾਰੇ ਕਿਤੇ ਵੱਡੇ ਪੱਧਰ ਤੇ ਮਤੇ ਪੈ ਕੇ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ। ਇਹ ਮਸਲਾ ਇਕੱਲੇ ਸਿੱਖਾਂ ਦਾ ਨਹੀਂ, ਹਿੰਦੂਆਂ ਦਾ ਵੀ ਆ, ਮੁਸਲਮਾਨਾਂ ਦੇ ਵੀ ਬੱਚੇ ਆ, ਸਾਰਿਆਂ ਦੇ ਬੱਚੇ ਆ, ਕਿਉਂਕਿ ਇਹ ਅਨਪੜ੍ਹ ਜਨਤਾ ਆਉਂਦੀ ਆ ਇੱਥੇ, ਆਪਾਂ ਨੇ ਨਾ ਬਹੁਤ ਭੈੜੀ ਕਰਦੇ ਆ। ਇਹ ਆਉਣ, ਕੰਮ ਕਰਕੇ ਚਲੇ ਜਾਣ, ਇਹਨਾਂ ਦਾ ਕੋਈ ਵੋਟ ਕਾਰਡ, ਆਈਡੀ ਕਾਰਡ ਕੁਛ ਵੀ ਨਾ ਬਣਾਇਆ ਜਾਵੇ। ਜਿਵੇਂ ਆਪਾਂ ਹਿਮਾਚਲ 'ਚ ਸਿੰਮ ਵੀ ਨਹੀਂ ਲੈ ਸਕਦੇ, ਆਪਾਂ ਰਾਜਸਥਾਨ 'ਚ ਜ਼ਮੀਨ ਵੀ ਨਹੀਂ ਲੈ ਸਕਦੇ। ਵੱਡੇ ਪੱਧਰ ਤੇ ਪੰਜਾਬੀਆਂ ਨੂੰ ਇਕੱਠੇ ਹੋਣਾ ਪਊਗਾ। ਇੱਕ ਹੋਰ ਗੱਲ ਸੁਣਦੇ ਹੋ, ਇਹ ਐਡੀ ਬੇਕਿਰਕ ਕੌਮ ਆ, ਇਹਨਾਂ ਤੇ ਤੁਸੀਂ ਭਈਆਂ ਤੇ, ਤੁਹਾਡੇ ਘਰੇ ਵੀਹ ਸਾਲਾਂ ਦਾ ਭਈਆ ਰਹਿੰਦਾ ਨਾ, ਤਾਂ ਵੀ ਨਹੀਂ ਇਹਨਾਂ ਤੇ ਯਕੀਨ ਕਰ ਸਕਦੇ।
ਕਦੋਂ ਵੀ ਇਹ ਤੁਹਾਡੀ ਕੁੜੀ ਭਜਾ ਕੇ ਲੈ ਜਾਂਦੇ ਆ, ਕਦੋਂ ਵੀ ਇਹ ਤੁਹਾਡੇ ਜਵਾਕ ਮਾਰ ਜਾਂਦੇ ਆ, ਕੁਛ ਵੀ ਕਰ ਸਕਦੇ ਆ। ਇਸ ਲਈ ਪੰਜਾਬੀਓ, ਵੱਡੇ ਪੱਧਰ ਤੇ ਕੋਈ ਭੜਕਾਊ ਕੰਮ ਨਹੀਂ ਕਰਨਾ, ਆਪਾਂ ਰਹਿਣਾ ਸ਼ਾਂਤਮਈ, ਪਰ ਇਹਨਾਂ ਦਾ ਜਲੂਸ ਕੱਢ ਕੇ ਰੱਖੋ। ਇਹਨਾਂ ਦੀਆਂ ਤੁਸੀਂ ਹੁਣ ਇਹ ਰੇਹੜੀਆਂ 'ਚ ਕਿੰਨਾ ਗੰਦ ਮੰਦ ਆ। ਪਿੱਛੇ ਜੇ ਇੱਕ ਭਈਆ ਫੜਿਆ ਗਿਆ ਸੀ ਚੰਡੀਗੜ੍ਹ, ਹੋਰ ਸ਼ਹਿਰਾਂ 'ਚ ਵੀ ਫੜੇ ਜਾਂਦੇ ਆ। ਇਹ ਮੋਮਸ ਨਹੀਂ ਜਿਹੜੇ ਬਣਾਉਂਦੇ, ਉਹਦੇ ਵਿੱਚ ਕੁੱਤੀ ਵੜ ਵੜ ਪਾਈ ਜਾਂਦੇ ਆ। ਗੋਲ ਗੱਪੇ, ਇਹ ਆਪਦੇ ਗੰਦ ਬੰਦ ਨੂੰ ਹੱਥ ਲਾ ਕੇ ਗੋਲ ਗੱਪੇ ਬਣਾਈ ਜਾਂਦੇ ਆ, ਉਹੀ ਤੁਹਾਨੂੰ ਪਾਣੀ ਪਿਆਈ ਜਾਂਦੇ ਆ। ਚਾਰੇ ਪਾਸਿਓਂ ਤੁਸੀਂ ਇਹਨਾਂ ਤੋਂ ਮਾਰ ਖਾ ਰਹੇ ਹੋ। ਇਸ ਲਈ ਪੰਜਾਬੀਓ, ਇਕੱਠੇ ਹੋ ਜਾਓ ਬਾਈ ਬਣੇ। ਤੁਹਾਡੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਹਨਾਂ ਦਾ ਜਲੂਸ ਕੱਢੀਏ, ਇਹਨਾਂ ਨੂੰ ਇੱਥੋਂ ਦਵੱਲੀਏ, ਇਹਨਾਂ ਦੀ ਵੋਟ ਨਾ ਬਣਨ ਦਈਏ, ਜਿਵੇਂ ਬੰਗਾਲ 'ਚ ਇਹਨਾਂ ਨੂੰ ਰੇਲ ਗੱਡੀਆਂ ਦੇ ਉੱਤੇ ਬਹਿ ਕੇ ਗਏ ਸੀ। ਇੱਕ ਹੋਰ ਗੱਲ ਆ, ਇਹ ਹੜ੍ਹਾਂ 'ਚ ਭੱਜ ਜਾਂਦੇ ਆ, ਇਹ ਕਰੋਨਾ ਆ ਉਦੋਂ ਭੱਜ ਜਾਂਦੇ ਆ, ਜਦੋਂ ਪੰਜਾਬ 'ਚ ਵੱਡੀ ਆਫਤ ਆਉਂਦੀ ਉਦੋਂ ਭੱਜ ਜਾਂਦੇ ਆ। ਕੱਲ੍ਹ ਨੂੰ ਇਹਨਾਂ ਦੇ ਪੁਲਿਸ ਵਾਲੇ ਹੋਣਗੇ, ਇਹਨਾਂ ਦੇ ਅਫਸਰ ਹੋਣਗੇ, ਡੈਮੋਗ੍ਰਾਫੀ ਬਦਲ ਰਹੀ ਆ, ਆਪਣੇ ਵਾਲੇ ਇੱਥੋਂ ਬਾਹਰ ਭੱਜ ਰਹੇ ਆ, ਕਿਉਂਕਿ ਇਹਨਾਂ ਨੇ ਸਾਰਾ ਸਿਸਟਮ ਸਾਂਭ ਲੈਣਾ, ਪੱਲੇ ਕੱਖ ਨਹੀਂ ਰਹਿਣਾ। ਵਿੱਚ ਆਪਣੇ ਵਿੱਚ ਆਪਣੇ ਤੇ ਇੱਕ ਇਲਜ਼ਾਮ ਹੋਰ ਲੱਗਦਾ ਵੀ ਸੋਡੇ ਵਾਲੇ ਵੀ ਬਾਹਰ ਜਾਂਦੇ ਆ, ਸਾਡੇ ਵਾਲਾ ਰੋਸ਼ਨ ਦਿਮਾਗ ਪੜ੍ਹਿਆ ਲਿਖਿਆ ਪੈਂਤੀ ਪੈਂਤੀ ਲੱਖ ਲਾ ਕੇ ਬਾਹਰ ਜਾਂਦੇ ਆ, ਇਹਨਾਂ ਵਾਂਗੂ ਨਹੀਂ ਵੀ ਅਨਪੜ੍ਹ ਆਉਂਦੇ ਆ। ਧੰਨਵਾਦ, ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਇਹ ਮੇਰੇ ਚੈਨਲ ਜਿੱਥੇ ਵੀ ਵੀਡੀਓ ਪਾਉਂਗਾ ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ।